ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਔਰ ਇੱਕ ਗੱਲ ਲਈ ਮੈਂ ਅੱਜ ਤੁਹਾਡੇ ਕੋਲ ਹਾਜ਼ਰ ਹੋਇਆ। ਇੱਕ ਤਾਂ ਮੈਂ ਅਮਰੀਕਾ ਤੋਂ ਆ ਗਿਆ ਆਪਣੇ ਦੇਸ਼ ਇੰਡੀਆ 'ਚ, ਦੂਸਰਾ ਮੈਂ ਹੁਣ ਮੁਕੇਰੀਆਂ ਆ ਗਿਆ ਔਰ ਕਿਉਂਕਿ ਤਿਉਹਾਰਾਂ ਦਾ ਦਿਨ ਹੈ, ਬੰਦੀ ਛੋੜ ਦਿਵਸ, ਦੀਵਾਲੀ ਤੇ ਆਪਣੇ ਵਿਸ਼ਵਕਰਮਾ ਦੇ ਆਰੇ ਤਿੰਨੇ ਫੈਸਟੀਵਲ ਇਕੱਠੇ ਆ। ਇਹਨਾਂ ਤਿੰਨਾਂ ਫੈਸਟੀਵਲਸ ਦੀ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਦੇ ਨਿਵਾਸੀਆਂ ਨੂੰ, ਹਿੰਦੁਸਤਾਨ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਪਰ ਨਾਲ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਤੁਸੀਂ ਜਿਹੜੀ ਐਤਕੀ ਦੀਵਾਲੀ ਮਨਾਓ, ਘੱਟੋ ਘੱਟ ਪਟਾਕੇ ਘੱਟ ਚਲਾਓ, ਨੰਬਰ ਇੱਕ। ਨੰਬਰ ਦੋ, ਜੋ ਹਦਾਇਤਾਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਉਹਨਾਂ ਨੂੰ ਪਾਬੰਦ ਰਹੋ ਉਹਨਾਂ ਤੇ। ਜਿੱਦਾਂ ਉਹ ਕਹਿੰਦੇ ਵੀ ਇੱਦਾਂ ਨਹੀਂ ਕਰਨਾ ਜਾਂ ਉੱਥੇ ਜਾ ਕੇ ਚਲਾਓ ਜਾਂ ਇੱਦਾਂ, ਪਾਬੰਦ ਰਹਿਣਾ। ਅਸੀਂ ਜੇ ਸਿੱਖਾਂਗੇ ਨਾ ਡਿਸਪਲਿਨ 'ਚ ਰਹਿਣਾ, ਸਾਡੀ ਸਾਰੀ ਲਾਈਫ ਡਿਸਪਲਿਨ 'ਚ ਹੋ ਜਾਏਗੀ। ਇੱਕ ਸੁਨੇਹਾ ਹੋਰ ਮੈਂ ਦੇਣਾ ਚਾਹੁੰਦਾ, ਜਿਹੜੇ ਲੋਕ ਤੁਹਾਨੂੰ ਧਰਮ ਦੇ ਨਾਂ ਤੇ ਵੰਡਦੇ ਆ ਉਹਨਾਂ ਤੇ ਵਿਸ਼ਵਾਸ ਨਾ ਕਰੋ। ਸਾਡਾ ਧਰਮ ਹੋਣਾ ਹੋਣਾ ਚਾਹੀਦਾ ਇਨਸਾਨੀਅਤ। ਮੈਂ ਇੱਕ ਕਵਿਤਾ ਦੇ ਦੋ ਸ਼ੇਰ ਤੁਹਾਡੇ ਨਾਲ ਮੈਂ ਸਾਂਝੇ ਕਰ ਦਿੰਦਾ ਇਸ ਬਾਰੇ ਕਿ ਅਸੀਂ ਸਾਰੇ ਧਰਮ ਜਿਹੜੇ ਆ ਉਹਨਾਂ ਨੂੰ ਕਿੱਦਾਂ ਦਾ ਸਮਝਦੇ ਆ ਤੇ ਕੀ ਕਰਨਾ ਚਾਹੀਦਾ। ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਮਸਜਿਦ ਦੇ ਵਿੱਚ ਜਾ ਕੇ ਬਾਲੂ ਮੋਮਬੱਤੀਆਂ, ਮੈਂ ਯੀਸ਼ੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ। ਮੈਂ ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ, ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ, ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਲਾਂਗਾ। ਸਾਰੇ ਧਰਮਾਂ ਦੀ ਰਿਸਪੈਕਟ ਕਰੋ, ਆਪਣੇ ਧਰਮ 'ਚ ਤੁਸੀਂ ਪਰਪੱਕ ਰਹੋ। ਜੇ ਮਨੁੱਖਤਾ ਦੀ ਸੇਵਾ ਕਰ ਸਕਦੇ ਹੋ ਜ਼ਰੂਰ ਕਰੋ। ਗਰੀਬ ਗੁਰਬੇ ਦੀ ਹੈਲਪ ਕਰਨੀ ਜ਼ਰੂਰੀ ਆ। ਐਤਕੀ ਪਟਾਕੇ ਭਾਵੇਂ ਘੱਟ ਚਲਾ ਲਈਓ, ਪਰ ਜਿਹੜਾ ਕੋਈ ਗਰੀਬ ਗੁਰਬਾ ਤੁਹਾਡੇ ਆਲੇ ਦੁਆਲੇ ਆ, ਕੋਈ ਵੀ ਹੈ, ਹਿੰਦੂ ਆ, ਮੁਸਲਮਾਨ ਆ, ਸਿੱਖ ਹੈ, ਈਸਾਈ ਹੈ, ਬੋਧੀ, ਪਾਰਸੀ, ਜੈਨੀ, ਕੋਈ ਹੋਵੇ, ਉਹਦੀ ਸੇਵਾ ਕਰੋ। ਉਹਨੂੰ ਉਹਦੇ ਆਪਣੇ ਕੰਠ ਨਾਲ ਲਾਓ, ਆਪਣੀ ਛਾਤੀ ਨਾਲ ਲਾਓ। ਇਹ ਸਮਾਜਿਕ ਜਿਹੜੀਆਂ ਗੱਲਾਂ ਇਹ ਬਹੁਤ ਜ਼ਰੂਰੀ ਹੈ ਇਸ ਵੇਲੇ ਹਿੰਦੁਸਤਾਨ 'ਚ। ਜਿਹੜੀ ਇਹ ਹਨੇਰੀ ਚੱਲ ਰਹੀ ਹੈ ਧਰਮ ਦੇ ਨਾਂ ਤੇ, ਉਹ ਨਹੀਂ ਹੋਣੀ ਚਾਹੀਦੀ। ਸਾਰੇ ਧਰਮ ਬਰਾਬਰ ਹੈ, ਕੋਈ ਧਰਮ ਕਿਸੇ ਤੋਂ ਛੋਟਾ ਨਹੀਂ, ਕੋਈ ਧਰਮ ਕਿਸੇ ਤੋਂ ਵੱਡਾ ਨਹੀਂ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਮੇਰੀ ਇਸ ਅਪੀਲ ਨੂੰ ਜ਼ਰੂਰ ਮੰਨਿਓ ਤੇ ਤੁਹਾਨੂੰ ਫਿਰ ਦੁਬਾਰਾ ਦੀਵਾਲੀ ਦਿਵਸ ਦੀਆਂ, ਬੰਦੀ ਛੋੜ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸੀਆਪਤੀ ਰਾਮਚੰਦਰ ਮਹਾਰਾਜ ਕੀ।
ਜੈ।
ਹਾਂਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸਿਆ ਰਾਮ। ਇਹ ਅਖਬਾਰ ਸਾਡੇ ਹਲਕੇ ਵਿੱਚ ਮੁਕੇਰੀਆਂ ਵਿੱਚ ਬਹੁਤ, ਸਾਡੇ ਜ਼ਿਲ੍ਹੇ ਵਿੱਚ, ਪੰਜਾਬ ਵਿੱਚ ਇਹ ਇਸ ਵੇਲੇ ਪ੍ਰਚਲਿਤ ਹੈ ਔਰ ਇਸ ਅਖਬਾਰ ਨੇ Hoshiarpur Focus ਜਿਹੜਾ ਹੈ, ਇਹਨਾਂ ਨੇ ਬਹੁਤ ਵਧੀਆ ਵਧੀਆ ਤਰੀਕੇ ਨਾਲ ਜਿਹੜੀ ਆ ਪੱਤਰਕਾਰਤਾ ਕੀਤੀ ਹੈ। ਸੁਖਵਿੰਦਰ ਜੀ ਤੇ ਰਮਨ ਕੁਮਾਰ ਜੀ ਕੰਗਰਾਲੀਆਂ ਵਾਲੇ ਆਪਣੇ ਸ਼ਹਿਰ ਮੁਕੇਰੀਆਂ ਚੋਂ, ਇਹ ਇਹ ਤੇ ਜਿਹੜੀਆਂ ਇਹ ਸਾਡੇ ਹਲਕੇ ਦੀਆਂ ਖਬਰਾਂ ਆ ਉਹ ਦੇ ਰਹੇ ਆ, ਪੰਜਾਬ ਦੀਆਂ ਖਬਰਾਂ ਦੇ ਰਹੇ ਆ, ਹੁਸ਼- ਹੁਸ਼ਿਆਰਪੁਰ ਦੀਆਂ ਖਬਰਾਂ ਦੇ ਰਹੇ ਆ। ਮੈਨੂੰ ਤਾਂ ਇਹਨਾਂ ਦੀ ਹਰ ਜਿਹੜੀ ਖਬਰ, ਮੈਂ ਭਾਵੇਂ ਅਮਰੀਕਾ 'ਚ ਰਿਹਾ, ਮੈਂ ਉੱਥੇ ਵੀ ਪੜ੍ਹਦਾ ਰਿਹਾ, ਕਿਉਂਕਿ ਸਾਨੂੰ ਬਾਈ ਪੋਸਟ ਭੇਜ ਦਿੰਦੇ ਰਹੇ ਸਾਡੇ ਉਹਨਾਂ ਐਡਰੈਸਸ ਤੇ, ਤੇ ਸਾਡੇ ਮੋਬਾਈਲਾਂ 'ਚ ਵੀ ਆ ਜਾਂਦੀ ਰਹੀ ਆ। ਇਸ ਅਖਬਾਰ ਦੇ ਵਿੱਚ ਜਿਹੜੀ ਪੱਤਰਕਾਰਤਾ ਉਹ ਇੱਕ ਤਰਫੀ ਨਹੀਂ ਹੈ, ਦੋਨੇ ਤਰਫੀ ਹੈ। ਕਿਸੇ ਇੱਕ ਦੀ ਗੱਲ ਨਹੀਂ ਕਰਦੇ, ਦੂਸਰਿਆਂ ਦਾ ਵੀ ਪੱਖ ਲੈਂਦੇ। ਇੱਦਾਂ ਦੀ ਅਖਬਾਰ ਜਿਹੜੀ ਹੋਵੇ ਉਹਨੂੰ ਆਪਾਂ ਨੂੰ ਸਾਨੂੰ ਚਾਹੀਦਾ ਆ ਵੀ ਆਪਾਂ ਉਹਦਾ ਜਿਹੜਾ ਉਹਨੂੰ ਉੱਚਾ ਚੁੱਕੀਏ ਔਰ ਇਹਨੂੰ ਆਪਣੇ ਘਰਾਂ ਵਿੱਚ ਵੀ ਲਵਾਓ ਇਸ ਅਖਬਾਰ ਨੂੰ, ਤਾਂ ਕਿ ਇਹ ਹੋਰ ਵਧੀਆ ਤਰੀਕੇ ਨਾਲ ਗੱਲ ਕਰ ਸਕਣ, ਵਧੀਆ ਤਰੀਕੇ ਨਾਲ ਆਪਣੀ ਪੱਤਰਕਾਰਤਾ ਜਿਹੜੀ ਹੈ ਨਿਭਾ ਸਕਣ। ਮੈਂ ਵਾਹਿਗੁਰੂ ਕੋਲ ਅਰਦਾਸ ਕਰਦਾ ਇਹ ਅਖਬਾਰ Hoshiarpur Focus ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਮੇਰੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸੀਆਪਤੀ ਰਾਮਚੰਦਰ ਮਹਾਰਾਜ ਕੀ ਜੈ।